ਮੇਰੀ ਗੱਲ ਸੁਣ ਇੱਧਰ ਆ।
ਆ ਗਿਆ ਪੁੱਤ, ਹੋਰ ਛੋਟੂ ਕੀ ਹਾਲ ਚਾਲ ਆ?
ਉਹ ਪਾਗਲਾ ਜਮਾਨੇ ਦਿਆ।
ਹਾਂ।
ਉਹ ਮੈਂ ਤੈਨੂੰ ਪੁੱਤ ਕਹਿਣ ਡਿਆ, ਤੂੰ ਮੈਨੂੰ ਪੁੱਤ ਕਹਿਣ ਡਿਆ, ਲੋਕ ਕੀ ਸਮਝਦੇ ਇਸ ਗੱਲ ਨੂੰ?
ਇਹਨਾਂ ਨੂੰ ਪਤਾ ਹੀ ਆ।
ਕਿਸ ਗੱਲ ਦਾ?
ਆਪਾਂ ਦੋਏ ਹਰਾਮ ਦੇ ਆ।
ਮੈਂ ਤਾਂ ਤੂੰ ਹੀ ਬਣੀ ਜਾ।
ਤੁਹਾਡੇ ਨਾਲ ਹੀ ਆ, ਜਿੱਧਰੋਂ ਮਰਜ਼ੀ ਆ ਜਿਓ।
ਉਹ ਕਾਕਾ, ਤੂੰ ਤਾਂ ਬਾਹਰ ਗਿਆ ਸੀ, ਬਾਹਰੋਂ ਕਦ ਆਇਆ?
ਬਾਹਰੋਂ ਤਾਂ ਮੈਂ ਸਵੇਰ ਦਾ ਛੇ ਸੱਤ ਵਾਰੀ ਆ ਗਿਆ।
ਇੰਗਲੈਂਡ ਗਿਆ ਸੀ?
ਆਈ ਜਾਨਾ, ਜਾਈ ਜਾਨਾ।
ਅਮਰੀਕਾ ਗਿਆ ਸੀ?
ਤੂੰ ਇਹ ਦੇਖ।
ਆਹੋ।
ਲੋਕੀ ਤਾਂ ਬਾਹਰੋਂ ਸਮਾਨ ਲੈ ਕੇ ਆਉਂਦੇ ਆ।
ਅੱਛਾ।
ਮੈਂ ਬਾਹਰ ਸਮਾਨ ਸਿੱਟ ਸਿੱਟ ਕੇ ਆਉਣ ਡਿਆ।
ਉਹ ਪਾਗਲਾ ਜਮਾਨੇ ਦਿਆ, ਹਾਂ, ਜਮਾਨੇ 'ਚ ਘਰ ਦਾ ਸਮਾਨ ਮਸੀਂ ਬਣਦਾ, ਤੂੰ ਧੱਕੇ ਬਾਹਰ ਸਿੱਟੀ ਜਾਂਦਾ।
ਮੈਂ ਬਾਹਰੋਂ ਆਇਆ।
ਤੂੰ ਨਾ ਇੰਗਲੈਂਡ ਤੋਂ ਆਇਆ, ਨਾ ਅਮਰੀਕਾ ਤੋਂ, ਨਾ ਦੁਬਈ ਤੋਂ, ਕਿਹੜੇ ਬਾਹਰੋਂ ਆਇਆ?
ਹਾਂ, ਲੈਨਾਂ ਤੋਂ ਟੱਟੀ ਜਾ ਕੇ।
ਜਾ ਕਿਤੇ ਹੱਥ ਧੋ ਕੇ ਆ, ਉਹਦੇ ਲਿਬੜਿਆ ਫਿਰਨ ਡਿਆ ਆ।
ਬਾਬਾ ਜੀ, ਇਹ ਵੀ ਬਾਹਰ ਹੀ ਹੁੰਦਾ।
ਕਿੱਦਾਂ ਓਏ?
ਬਿਨਾਂ ਪਾਸਪੋਰਟ ਤੋਂ।
ਅੱਛਾ।
ਬਿਨਾਂ ਟਿਕਟ ਤੋਂ।
ਫੇਰ?
ਬਿਨਾਂ ਜਹਾਜ਼ ਤੋਂ।
ਅੱਛਾ।
ਆ ਦੋ ਇੱਟਾਂ ਰੱਖ ਕੇ ਜਿੱਥੇ ਮਰਜ਼ੀ ਬਹਿ ਜਾਓ।
ਲੈ ਤਾਂ।
ਜੇ ਘਰ ਦੇ ਪੁੱਛਣ ਕਾਕਾ ਕਿੱਥੋਂ ਆਇਆ?
ਕਾਕਾ ਕਿੱਥੋਂ ਆਇਆ?
ਇਹ ਅੰਨ੍ਹੀ ਬਾਹਰੋਂ ਆਇਆ।
ਲੈ ਤਾਂ।
ਮੈਂ ਫੇਰ ਚੱਲਿਆ ਬਾਹਰ ਨੂੰ।
ਫੇਰ?
ਆ ਲੈਨਾਂ ਤੇ ਡੱਬਾ ਪਾਣੀ ਦਾ ਰੱਖਿਆ।
ਉਹ ਮੇਰੀ ਗੱਲ ਸੁਣ ਓਏ।
ਹਾਂ।
ਕਾਕਾ, ਤੇਰੇ ਦੋ ਖੁਸ਼ੀਆਂ ਹੋ ਗਈਆਂ।
ਕਿਹੜੀਆਂ ਕਿਹੜੀਆਂ?
ਇੱਕ ਤਾਂ ਤੂੰ ਆਇਆ ਬਾਹਰੋਂ।
ਆ ਗਿਆ।
ਇੱਕ ਤੇਰੇ ਮੰਗੋ ਤੇਰੇ ਮੁੰਡਾ ਹੋਇਆ।
ਤੈਨੂੰ ਅੱਜ ਪਤਾ ਲੱਗਾ?
ਕਿਸ ਗੱਲ ਦਾ ਓਏ?
ਅੱਜ 8 ਦਿਨ ਹੋ ਗਏ।
ਕਿਸ ਗੱਲ ਨੂੰ?
ਮੁੰਡਾ ਸਾਲਾ ਹੋਈ ਜਾਂਦਾ।
ਓਏ, ਮੁੰਡਾ ਕਿ ਲੈਂਟਰ ਪੈਣ ਡਿਆ, 8 ਦਿਨ ਹੋ ਗਏ?
ਓਏ ਅਨਪੜ੍ਹਾ।
ਆਹੋ।
ਪਾਰਟੀ ਚੱਲਦੀ ਨੂੰ 8 ਦਿਨ ਹੋ ਗਏ।
ਅੱਛਾ।
ਹਾਂ।
ਮੇਰੀ ਗੱਲ ਸੁਣ ਓਏ, ਤੇਰੇ ਹੋਈਆਂ ਦੋ ਖੁਸ਼ੀਆਂ।
ਹਾਂ।
ਇੱਕ ਤੂੰ ਆਇਆ ਬਾਹਰੋਂ।
ਆਹੋ।
ਇੱਕ ਤੇਰੇ ਹੋ ਗਿਆ ਮੁੰਡਾ।
ਆਹੋ।
ਕੋਈ ਗਾਉਣੇ ਵਾਲੀ ਲੈ ਕੇ ਆ।
ਜਾ ਤੂੰ ਲੈ ਕੇ ਆ ਗਾਉਣ ਵਾਲੀ ਕੋਲ, ਮੈਂ ਆਇਆ ਬਾਹਰੋਂ।
ਫੇਰ?
ਤੂੰ ਕਹਿ ਅਮੀਰ ਆ ਗਿਆ ਬਾਹਰੋਂ।
ਅਮੀਰ ਆ ਗਿਆ ਬਾਹਰੋਂ।
ਉਹਦਾ ਇੰਨਾ ਕਾਰੋਬਾਰ।
ਉਹਦਾ ਇੰਨਾ ਕਾਰੋਬਾਰ ਵਾ।
ਇੰਨਾ ਕਾਰੋਬਾਰ।
ਕਿੰਨਾ ਕੁ?
ਬਸ ਬੀੜੀਆਂ ਦੇ ਟੋਟੇ ਚੁੱਕ ਚੁੱਕ ਕੇ ਪੀਂਦਾ।
ਲੈ ਤਾਂ, ਉੱਤੇ ਕਹਿ ਕੋਈ ਪੈਸਾ ਹੈ ਨਹੀਂ ਕੋਈ।
ਮੈਂ ਬਾਹਰੋਂ ਆ, ਮੈਂ ਭਾਵੇਂ ਡੱਕਿਆਂ ਨੂੰ ਅੱਗ ਲਾ ਲਾ ਪੀ ਜਾਵਾਂ।
ਲੈ ਤਾਂ।
ਮੇਰੀ ਮਰਜ਼ੀ ਆ।
ਉਹ ਜਾ ਕੋਈ ਗਾਉਣੇ ਵਾਲੀ ਲੈ ਕੇ ਆ।
ਜਾ ਤੂੰ ਜਾ ਕੇ ਗਾਉਣ ਵਾਲੀ ਕੋਲ।
ਕੀ ਕਹਾਂ ਜਾ ਕੇ?
ਇਹ ਜਿਹੜੇ ਗਾਉਣ ਵਾਲੇ ਹੁੰਦੇ ਆ, ਇਹ ਹੁੰਦੇ ਨਰਮ ਤਬੀਅਤ ਦੇ।
ਫੇਰ?
ਇਹਨਾਂ ਨੂੰ ਬੁਲਾਈਦਾ ਪਿਆਰ ਦੇ ਨਾਲ।
ਕਿੱਦਾਂ ਬੁਲਾਵਾਂ?
ਗਾਉਣ ਵਾਲੇ!
ਗਾਉਣ ਵਾਲੇ!
ਖਾਨ ਸਾਹਿਬ ਜੀ!
ਖਾਨ ਸਾਹਿਬ ਜੀ!
ਖਲੀਫਾ ਜੀ!
ਖਲੀਫਾ ਜੀ!
ਜਰਾ ਬਾਹਰ ਨੂੰ ਆਇਓ।
ਕਾਹਤੇ?
ਤੁਹਾਡੇ ਗੰਡਾਸਾ ਫੇਰਨਾ।
ਓਏ, ਗਾਣਾ ਸੁਣ ਲਾ।
ਓਏ ਆਹੋ, ਉਹੀ ਜਾ, ਜਾ ਕੇ ਆ।
ਲੈ ਮੈਂ ਚੱਲਿਆ। ਓ ਗਾਉਣੇ ਵਾਲਿਓ! ਏ ਖਾਨ ਸਾਹਿਬ ਜੀ! ਓ ਭਈਆ!
ਡਾਂਸਰ ਕਲਾਕਾਰ ਸਾਰੇ ਸਟੇਜ ਤੇ ਆ ਜਾਓ।
ਮੇਰੀ ਗੱਲ ਸੁਣ।
ਹਾਂ।
ਮੇਰੇ ਨਾਲ ਕੋਈ ਨਹੀਂ ਬੋਲਿਆ, ਹਾਕਾਂ ਮਾਰ ਕੇ ਆ ਗਏ ਹੈਗੇ ਘਰੇ ਹੀ ਆ।
ਹੈਗੇ ਜੀਂਦੇ ਹੀ ਆ।
ਜੀਂਦੇ ਆ, ਅੰਦਰ ਬਾਜੇ ਵੱਜਦੇ, ਤਬਲੇ ਵੱਜਦੇ, ਬੋਲਿਆ ਕੋਈ ਨਹੀਂ।
ਇੱਕ ਬਾਬਾ ਜੀ, ਗਾਉਣ ਵਾਲੇ ਨੂੰ ਆਦਤ ਵੀ ਹੁੰਦੀ ਆ।
ਕਿੱਦਾਂ ਦੀ?
ਭੰਗ ਭੁੰਗ ਪੀਣ ਦੀ।
ਆਹੋ।
ਦਾਰੂ ਦੂਰੂ ਪੀਣ ਦੀ।
ਹਾਂ ਜੀ।
ਡੋਡੇ ਡੂਡੇ ਪੀਣ ਦੀ।
ਆਹੋ।
ਆ ਤਿੰਨ ਚਾਰ ਤਰ੍ਹਾਂ ਦੇ ਨਸ਼ੇ ਜਿਹੜੇ ਕਰਕੇ।
ਅੱਛਾ।
ਅੰਦਰੋਂ ਧੂਏਂ ਵਾਲੇ ਪੱਦ ਮਾਰੀ ਜਾਂਦੇ ਹੁਣ।
ਲੈ ਤਾਂ।
ਤੇਰੇ ਘਰ ਤੇ ਕੋਈ ਨਹੀਂ ਬੋਲਿਆ?
ਕੋਈ ਨਹੀਂ ਬੋਲਿਆ।
ਆ ਦੇਖੀ ਹੁਣ ਜਦ ਸ਼ੇਰ ਨੇ ਜਾਣਾ।
ਫੇਰ?
ਸਾਰੇ ਟੱਬਰ ਨੇ ਬਾਹਰ ਨੂੰ ਨੱਠੇ ਨਹੀਂ ਹੋਣਾ।
ਕੋਈ ਨਹੀਂ ਕਹਿਣਾ ਸਾਡਾ ਮਾਮਾ ਆ ਗਿਆ।
ਸਾਲੇ ਲੱਗਦੇ ਮੇਰੇ।
ਆ ਕੋਠੀ ਉਹਨਾਂ ਦੀ ਹੈ ਸਾਹਮਣੇ।
ਕੋਠੀ ਦੇ ਬਾਕੀ ਮੈਂਬਰ ਕਿੱਥੇ ਆ? Miss Sheetal, Miss Roshni, Miss Priya ji, ਉਹ ਵੀ ਆ, ਰੋਰੀਆ ਜੀ।
ਆ ਦੇਖ ਸਾਹਮਣੇ।
ਵਾਹ ਬਈ ਵਾਹ, ਵਾਹ ਬਈ ਵਾਹ। ਆ ਨੀਂਹ ਪੱਥਰ ਇੱਧਰ ਹੀ ਰੱਖਿਆ ਲੱਗਦਾ ਆ।
ਆਹੋ, ਪੀਲਾ ਰੰਗ ਕੀਤਾ ਆ।
ਕੋਠੀ ਸਹੀ ਨਹੀਂ ਬਣਾਈ ਉਹਨਾਂ ਨੇ।
ਕੀ ਗੱਲ ਹੋਈ?
ਆ ਸਾਲਿਆ ਪੀਲ ਬਾਬਾ ਤਾਂ ਇੱਕੋ ਦਿੱਤਾ ਵਿੱਚ।
ਇੱਕੋ ਹੀ ਬਹੁਤ ਹੁੰਦਾ।
ਤੋਬਾ, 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 ਵਾਹ ਬਈ ਵਾਹ, ਵਾਹ ਬਈ ਵਾਹ।
ਆਹਾ। ਉਹ ਕੀ ਹੋਇਆ ਓਏ? ਉਹ ਕਿੰਨਾ ਖੇਂਦੇ ਪੈ ਗਿਆ?
ਗੇਟ ਮੂਹਰੇ ਬਾਂਦਰੀ ਦਾ ਬੱਚਾ ਬੰਨ੍ਹਿਆ।
ਲੈ ਤਾਂ।
ਹਾਕ ਮਾਰ।
ਹਾਕ ਮਾਰ।
ਓ ਕੰਜਰੋ!
ਓਏ, ਓਏ, ਕਿੱਦਾਂ ਬੋਲਦਾ ਤੂੰ?
ਆ ਬਾਬਾ ਜੀ, ਜਿਹੜਾ ਜ਼ਿਆਦਾ ਮਾਰਦਾ ਪਤਾ ਕੌਣ ਆ?
ਕੌਣ ਆ?
ਇਹਨਾਂ ਦਾ ਵੱਡਾ ਕੰਜਰ ਇਹ ਆ।
ਕਿੱਦਾਂ ਆ ਤੂੰ?
ਕੌਣ ਆ ਤੂੰ?
ਮੈਂ ਇਹਨਾਂ ਦਾ ਮਾਸਟਰ।
ਹੈਂ?
ਮਾਸਟਰ ਇਹਨਾਂ ਦਾ।
ਕੀ ਕਰਦਾ ਹੁੰਦਾ?
ਮੈਂ ਤਬਲਾ ਵਜਾਉਣਾ।
ਉਹ ਤਾਂ ਮੈਂ ਤੁਰਿਆ ਹੀ ਜਾਂਦਾ ਵਜਾ ਲੈਂਦਾ।
ਹਾਰਮੋਨੀਅਮ ਵਜਾਉਣਾ।
ਉਹ ਵੀ ਮੈਂ ਬਹੁਤ ਵਜਾ ਲੈਂਦਾ।
ਅੱਜ ਕੱਲ੍ਹ ਮੈਂ ਕਾਕਾ ਜ਼ਿਆਦਾ ਸਰੰਗੀ ਵਜਾਉਣਾ।
ਆ ਤੇਰੇ ਮੂੰਹ ਵੀ ਸਰੰਗੀ ਵਰਗਾ ਹੀ ਹੋ ਗਿਆ।
ਲੈ ਤਾਂ।
ਅੱਜ ਮੇਰਾ ਸ਼ੇਰ ਚੱਲ ਘਰ ਨੂੰ।
ਕਾਹਦੇ?
ਤੇਰੀ ਸਾਡੀ ਦਾਲ ਨਹੀਂ ਗਲਣੀ।
ਉਹ ਗੱਲ ਕੀ?
ਉਹ ਤੂੰ ਛੱਡ ਪਰੇ ਇਸ ਗੱਲ ਨੂੰ।
ਹਾਂ।
ਇਹ ਗੱਲ ਸੁਣ ਮੇਰੀ ਮਾਸਟਰ।
ਆਹੋ।
ਇਹ ਮੈਂ ਆ ਗਿਆ ਬਾਹਰੋਂ।
ਫੇਰ?
ਇੱਕ ਹੋਇਆ ਮੇਰੇ ਮਾੜਾ ਜਿਹਾ ਮੁੰਡਾ।
ਉਹ ਪਾਗਲਾ, ਜ਼ਮਾਨੇ ਤੇ ਮਾੜਾ ਜਿਹਾ ਮੁੰਡਾ ਵੀ ਹੁੰਦਾ?
ਤਾਂ ਹੋਰ ਮੁੰਡਾ ਆਉਂਦਾ ਹੀ ਦੌੜਾਂ ਤੇ ਚੱਲ ਜਾਂਦਾ ਹੈ।
ਲੈ ਤਾਂ ਫੇਰ?
ਬਾਬਾ ਮਿਲਖਾ ਸਿੰਘ ਬਣ ਜਾਂਦਾ ਉਹ।
ਫੇਰ?
ਪਹਿਲਾਂ ਛੋਟਾ ਜਿਹਾ ਹੁੰਦਾ।
ਅੱਛਾ।
ਸਾਡੇ ਹੋਇਆ ਮੁੰਡਾ।
ਫੇਰ?
ਅਸੀਂ ਸੁਣਨਾ ਗਾਣਾ।
ਅੱਛਾ।
ਵੱਖਰੀ ਜਿਹੀ ਗਾਉਣ ਵਾਲੀ ਲੈ ਕੇ ਆਓ।
ਮੇਰੀ ਗੱਲ ਸੁਣ।
ਹਾਂ।
ਇੱਕ, ਦੋ, ਤਿੰਨ ਕਹਿਣਾ, ਤੇਰੇ ਮੋਹਰੇ ਜਾਣੀ ਆ।
ਲੈ ਸੈੱਟ।
ਇੱਕ, ਦੋ, ਤਿੰਨ।
Sheetal, come on the stage.
ਆਹਾ।
ਜੈਕਾਰਾ ਬਜਰੰਗ ਬਲੀ ਦਾ।
ਇਹ ਗਾਉਣੇ ਵਾਲੀ ਆ, ਬਜਰੰਗ ਬਲੀ ਨਹੀਂ ਹੈ।
ਹੈਂ?
ਇਹ ਗਾਉਣੇ ਵਾਲੀ ਆ।
ਵਾਹ ਬਈ ਵਾਹ।
ਕੀ ਗੱਲ ਹੋਈ?
ਬੱਲੇ ਬੱਲੇ ਬੱਲੇ।
ਹੋਇਆ ਕੀ ਓਏ?
ਇਹ ਤੋਂ ਸਾਲਿਆ ਮੈਂ ਗਾਉਣ ਵਾਲੀ ਮੰਗਣ ਡਿਆ ਆ।
ਆਹੋ।
ਆ ਭਲਵਾਨ ਜਿਹਾ ਕਿੱਥੋਂ ਚੱਕ ਕੇ ਲਿਆਇਆ?
ਓਏ।
ਮਾਈ ਐਡਾ ਸਾਰਾ ਮੂੰਹ।
ਉਹ ਕਾਕਾ ਖਾਂਦੇ ਪੀਂਦੇ ਕਰਦੀ ਆ।
ਤਾਂ ਲੋਕਾਂ ਦੇ ਨਿਆਣੇ ਖਾਂਦੀ ਆ।
ਇਹ ਲਾਸ਼ ਹੀ ਖਾਂਦੀ ਆ।
ਵਾਹ ਬਈ ਵਾਹ। ਇਹ ਮਾਈ, ਇਹਦਾ ਐਡਾ ਸਾਰਾ ਮੂੰਹ ਆ।
ਆਹੋ।
ਰਾਤ ਨੂੰ ਪਾਣੀ 'ਚ ਰੱਖ ਕੇ ਸੌਂਦੀ ਆ।
ਇਹ ਤਾਂ।
ਇਹਦਾ ਕੀ ਹਿਸਾਬ ਕਿਤਾਬ ਆ?
ਇਹ 10,000 ਰੁਪਏ ਲੈਂਦੀ ਆ ਗਾਣੇ ਦਾ।
ਹੈਂ?
10,000।
ਨਾ ਬਾਬਾ ਜੀ, ਇਹਦੇ ਇੱਕ ਗਾਣੇ ਦਾ 10,000।
ਆਹੋ।
10,000 ਇਹਦੇ ਗਾਣੇ ਦਾ।
ਅੱਛਾ।
5-6 ਲੱਖ ਦੀ ਪਿੰਡ 'ਚ ਮਿੱਟੀ ਪੈ ਜਾਣੀ ਆ।
ਉਹ ਕਿਸ ਗੱਲ ਲਈ ਓਏ?
ਜਿੱਥੇ ਇਹਨੇ ਅੱਡੀ ਮਾਰਤੀ, ਲੋਕਾਂ ਨੇ ਮੱਥੇ ਟੇਕਣੇ ਆ।
ਕਾਹਦੇ?
ਕਹਿਣਾ ਭੀਮ ਨੇ ਗੋਡਾ ਮਾਰਿਆ।
ਇਹ ਤਾਂ।
ਉਹ ਜਾ ਭਰਾ, ਮੈਨੂੰ ਅੰਦਰ ਲੈ ਕੇ ਜਾ, ਡੋਰੀ ਗਾਉਂਦਿਆਂ ਨੂੰ।
ਲੈ ਹੋਰ ਆ ਜਾਂਦੀ ਆ।
ਹੋ ਗਿਆ।
ਇੱਕ, ਦੋ, ਤਿੰਨ। ਆਹਾ।
ਤੇਤੋਂ ਮੈਂ ਗਾਉਣ ਵਾਲੀ ਮੰਗਣ ਡਿਆ।
ਹੋਰ ਕੀ ਆ?
ਆ ਤੋਤਾ ਜਿਹਾ ਕੀ ਚੱਕ ਕੇ ਲੈ ਆਇਆ?
ਇਹ ਕਾਕਾ ਗਾਉਣ ਵਾਲੀ ਆ, ਇਹ ਕੁੜੀ ਆ।
ਤੋਬਾ, ਤੋਬਾ, ਤੋਬਾ। ਆਏ ਹਾਏ ਹਾਏ ਹਾਏ।
ਆ ਦੇਖ।
ਕੁੜੀ ਘੱਟ ਸਾਲਿਆ, ਮਦਾਰੀ ਜ਼ਿਆਦਾ ਲੱਗਣ ਡਿਆ।
ਲੈ ਤਾਂ।
ਇਹਦਾ ਕੀ ਹਿਸਾਬ ਕਿਤਾਬ ਆ?
ਇਹ 20,000 80 ਰੁਪਏ ਲੈਂਦੀ ਆ।
ਜਿੱਦਾਂ ਦਾ ਇਹਦਾ ਮੂੰਹ ਆ, ਤੂੰ ਇਹਨੂੰ 80 ਦੇਣੇ, 20,000 ਤੇਰਾ ਬੋਲਦਾ।
ਲੈ ਤਾਂ।
ਇਹਨੂੰ ਵੀ ਅੰਦਰ ਵਾੜ ਕੇ ਜਿੰਦਾ ਲਾ ਦੇ।
ਇਹ ਵੀ ਪਸੰਦ?
ਹੋਰ ਲਿਆ।
ਇੱਕ, ਦੋ, ਤਿੰਨ। ਆਹਾ। ਆਹਾ।
ਹੈਡਾਂ ਪੈਕ ਕਰਕੇ ਸਟੈਂਡ ਤੇ ਲਾ ਦਿਓ।
ਲੈ ਤਾਂ, ਸਟੈਂਡ ਤੇ ਲਾ ਦਿਓ।
ਆ ਕੀ ਆ?
ਇਹ ਕੁੜੀ ਆ।
ਤੋਬਾ, ਇੱਥੇ ਆ, ਇੱਥੇ ਮਾਰ, ਇੱਥੇ ਮੀਂਹ ਪੈਣ ਡਿਆ।
ਇਹ ਕੁੜੀ ਆ।
ਲਾ ਬਾਬਾ ਜੀ, ਜਿਆਦਾ ਯੂਰੀਆ ਮਹਿੰਗਾ ਹੋਇਆ, ਡਾਂਸਰ ਵੀ ਇਦਾਂ ਦੇ ਆਉਣ ਲੱਗ ਪਿਆ।
ਇੱਥੇ ਥੱਲੇ ਆ।
ਓਏ, ਇਹਦਾ ਕੀ ਹਿਸਾਬ ਕਿਤਾਬ ਆ ਮੇਕਾਂ ਦੇ ਸਟੈਂਡ ਦਾ?
ਇਹ ਕਾਕਾ 40,000 ਰੁਪਏ ਲੈਂਦੀ, 40,000।
ਤੇ ਇਹ 'ਚ ਏਸੀ ਲੱਗਾ ਆ? ਤੇ ਗਾਣਾ ਠੰਡਾ ਕਰ ਕਰਕੇ ਸੁਣਾਉਂਦੀ ਆ।
ਗੋਲੀ ਬੜ ਖੜਾ ਆ।
40,000।
ਠੀਕ ਆ ਭਾਈ।
ਮੂੰਹ ਤੋਂ ਤਾਂ ਬੀੜੀਆਂ ਦੇ ਬੰਡਲ ਵਾਲਾ ਵੀ ਨਹੀਂ। ਇਹਨੂੰ ਅੰਦਰ ਵਾੜ ਕੇ ਪੰਜ ਸੱਤ ਜਿੰਦੇ ਲਾ ਦੇ।
ਇਹ ਨਹੀਂ ਪਸੰਦ?
ਚੱਲ, ਹੋਰ ਲਿਆ।
ਇੱਕ, ਦੋ, ਤਿੰਨ। ਆਹਾ।
ਉਧਰ ਨੂੰ ਮੂੰਹ ਕਰ, ਕਦੇ ਸੋਹਣਾ ਮੁੰਡਾ ਨਹੀਂ ਦੇਖਿਆ?
ਆ ਠੀਕ ਵਾ?
ਹੱਲਾ ਦੇਖ ਲੈਣ ਦੇ। ਵਾਹ ਬਈ ਵਾਹ।
ਕੀ ਹੋਇਆ?
ਹੈਲੋ। ਹਾਂ।
ਉਹ ਕੀ ਹੋਇਆ?
ਕੁੜੀ ਚੋਂ ਤਾਂ ਕਾਲਾ ਤੇਲ ਨਿਕਲਣ ਡਿਆ। 1 ਲੀਟਰ ਨਾਲ ਕਿੰਨੀ ਕੁ ਐਵਰੇਜ ਦੇ ਦਿੰਦੀ ਆ?
ਇਹ ਕੁੜੀ ਆ, ਸਕੂਟਰੀ ਨਹੀਂ ਹੈਗੀ।
ਜਿੱਦਾਂ ਦਾ ਇਹਦਾ ਮੂੰਹ ਆ, ਸਾਲਿਆ ਕਬਾੜੀਏ ਵਾਲੀ ਲੂਨਾ ਬਣਨੀ ਆ। ਸਕੂਟਰੀ ਵੀ ਲੱਖ ਨੂੰ ਪਹੁੰਚ ਗਈ ਆ।
ਆ ਦੇਖ।
ਇਹ ਵੀ ਗਾਉਣ ਵਾਲੀ ਆ?
ਹਾਂਜੀ।
ਐ ਰੱਬਾ। ਏ ਮਾਈ, ਤੂੰ ਗਾਣਾ ਗੂਣਾ ਛੱਡ।
ਆਬੇ।
ਤੈਨੂੰ ਸਰਕਾਰੀ ਜੌਬ ਲਵਾਉਣਾ।
ਉਹ ਕਿੱਦਾਂ ਦੀ?
ਨਾ ਹੱਥ ਚਲਾਉਣੇ, ਨਾ ਪੈਰ ਚਲਾਉਣੇ ਆ।
ਆਹੋ।
ਕੰਮੇ ਨੱਕ ਦਾ ਆ।
ਕਿੱਦਾਂ ਦਾ?
ਗੋਲ ਗੱਪਿਆਂ 'ਚ ਸ਼ੇਕ ਕਰਨੇ ਆ।
ਲੈ ਤਾਂ, ਸ਼ੇਕ ਕਰਨੇ ਆ।
ਓਏ, ਇਹ ਵੀ ਪਸੰਦ ਨਹੀਂ ਆਈ, ਹੋਰ ਲਿਆ।
ਹੋਰ? ਇੱਕ, ਦੋ, ਤਿੰਨ।
ਇਹਦਾ ਤਾਜ਼ਾ ਆਪਰੇਸ਼ਨ ਕਰਾਇਆ?
ਕੀ ਗੱਲ ਹੋਈ?
ਇਹ ਤਾਂ ਆਈ ਹੈ।
ਓਏ, ਇੰਨਾ ਬਹੁਤੀ ਗੱਲ ਨਾ ਕਰੀਂ।
ਮੈਂ ਬਹੁਤੀ ਗੱਲ ਨਾ ਕਰਾਂ ਤੇ ਚਾਦਰਾਂ ਚੜ੍ਹਦੀਆਂ।
ਇਹ ਮੇਰੀ ਗੱਲ ਸੁਣ ਓਏ।
ਹਾਂ।
ਇਹ ਕੁੜੀ ਬਹੁਤ ਪੜ੍ਹੀ ਲਿਖੀ ਆ, ਬੜੀ ਗੱਲ ਕਰੀ।
ਕਿੰਨਾ ਕੁ?
ਇਹ BA ਪਾਸ ਵਾ।
ਮੈਂ ਵੀ ਘੱਟ ਨਹੀਂ।
ਤੂੰ ਕੀ ਆ?
ਬਾਈਪਾਸ।
ਕਿਹੜਾ?
ਚੰਡੀਗੜ੍ਹ ਵਾਲਾ।
ਲੈ ਤਾਂ।
ਪੜ੍ਹੀ ਲਿਖੀ ਆ?
ਬਹੁਤ ਪੜ੍ਹੀ ਲਿਖੀ ਆ।
ਹੁਣੇ ਟੈਸਟ ਕਰ ਲੈਣੀ।
ਕਰ ਲਾ ਟੈਸਟ।
ਇਹਨੂੰ ਮਾਈਕ ਫੜਾ ਯਾਰ, ਤੂੰ ਪਰੇ ਹੋ ਜਾ।
ਮੈਂ ਕਿਹਾ ਹੈਲੋ, ਹੈਲੋ। ਵੇ ਬਿਮਾਰੀ ਪੈਣਾ, ਕੀ ਹੋਇਆ? ਕੀ ਹੋਇਆ?
Come here. ਇੱਥੇ ਆ ਕੇ ਵੀ come here. ਹੋਰ?
ਮੈਂ ਕਿਹਾ ਮੇਰੀ ਗੱਲ ਸੁਣ, ਹੱਥ ਹਟਾ ਪਹਿਲੇ।
ਕੀ ਹੋਇਆ, ਤੇਰੇ ਮਾਤਾ ਨਿਕਲ ਗਿਆ?
ਵੇ ਬਿਮਾਰੀ ਪੈਣਾ, ਮਾਤਾ ਨਿਕਲਿਆ ਤੇਰੇ ਟੱਬਰ ਦੇ।
ਜੇ ਬੀਬੀ ਸਾਡੇ ਸਾਰੇ ਟੱਬਰ ਦੇ ਮਾਤਾ ਨਿਕਲ ਆਈ।
ਅੱਛਾ।
ਤੇ ਤੁਹਾਡੇ ਝਾੜੇ ਕੌਣ ਕਰੂਗਾ?
ਵੇ ਗੋਲੀ ਲੱਗਣਾ ਹੋਵੇ ਤਾਂ।
ਇੱਧਰ ਆ, ਗੱਲ ਸੁਣ ਮੇਰੀ। ਇਹ ਆਪ ਪੜ੍ਹੇ ਲਿਖੇ ਹੋ?
ਮੈਂ ਕਿਹਾ ਹਾਂਜੀ, ਹਮ ਪੜ੍ਹੇ ਲਿਖੇ ਹੈਂ।
ਇਹ ਮੇਰੇ ਇੱਕ ਸਵਾਲ ਦਾ ਜਵਾਬ ਦਿਓ।
ਮੈਂ ਕਿਹਾ ਦੱਸੋ।
ਇਹ ਦੁੱਧ ਪੀਣ ਨਾਲ ਕੀ ਹੁੰਦਾ?
ਮੈਂ ਕਿਹਾ ਦੁੱਧ ਪੀਣ ਨਾਲ ਦਿਮਾਗ ਤੇਜ਼ ਹੁੰਦਾ ਹੈ।
ਮਾਰਿਆ ਥੱਪੜ ਆ, ਕੂਲਰ 'ਚ ਵੱਜਣੀ ਆ।
ਵੇ ਕੀ ਹੋਇਆ?
ਜੇ ਬਾਬਾ ਜੀ ਦੁੱਧ ਪੀਣ ਨਾਲ ਦਿਮਾਗ ਤੇਜ਼ ਹੁੰਦਾ ਹੋਵੇ ਤਾਂ ਸਾਰੇ ਗੁੱਜਰ ਪਾਇਲਟ ਨਾ ਬਣ ਜਾਂਦੇ?
ਵੇ ਗੋਲੀ ਲੱਗਣਾ ਹੋਵੇ ਤਾਂ।
ਹਾਂ।
ਮੈਂ ਕਿਹਾ ਹੱਥ ਹਟਾ ਕੇ ਗੱਲ ਕਰ, ਮੈਂ ਤੈਨੂੰ ਕਿੰਨੀ ਵਾਰ ਕਿਹਾ, ਮੈਨੂੰ ਤੇ ਘੋਲ ਆਉਂਦੀ ਹੈ।
ਹੈਂ?
ਮੈਨੂੰ ਤੇ ਘੋਲ ਆਉਂਦੀ ਹੈ।
ਤੈਨੂੰ ਘੋਲ ਆਉਂਦੀ ਹੈ?
ਆਹੋ।
ਸੱਚੀ ਗੱਲ?
ਆਹੋ, ਮੈਨੂੰ ਤੇ ਘੋਲ ਆਉਂਦੀ ਹੈ।
ਤੈਨੂੰ ਘੋਲ ਆਉਂਦੀ ਹੈ?
ਆਹੋ।
ਮੈਨੂੰ ਇੱਧਰ ਉਲਟੀ ਹੋਣੀ ਆਈ ਹੋਈ।
ਵੇ ਗੋਲੀ ਲੱਗਣਾ ਨਾ ਹੋਵੇ ਤਾਂ।
ਨਹਾ ਨੂਹ ਲਈਦਾ ਹੁੰਦਾ।
ਵੇ ਮੈਂ ਨਹਾ ਕੇ ਆਨੀ ਹਾਂ ਰੋਜ਼।
ਤੂੰ ਗਾਉਣ ਵਾਲੀ ਨਹੀਂ।
ਆਹੋ।
ਤੂੰ ਨਹਾਉਣ ਵਾਲੀ ਆ।
ਵੇ ਗੋਲੀ ਲੱਗਣਾ ਨਾ ਹੋਵੇ ਤਾਂ।
ਇੱਧਰ ਆ, ਗੱਲ ਸੁਣ ਮੇਰੀ।
ਕੀ ਹੋਇਆ?
ਦੁੱਧ ਪੀਣ ਨਾਲ ਹੋਰ ਕੀ ਹੁੰਦਾ?
ਮੈਂ ਕਿਹਾ ਦੁੱਧ ਪੀਣ ਨਾਲ ਹੋਰ ਰੰਗ ਗੋਰਾ ਹੁੰਦਾ, ਜਿੱਦਾਂ ਕਿ ਮੈਂ ਦੁੱਧ ਵਰਗੀ ਗੋਰੀ ਚਿੱਟੀ।
ਅੱਛਾ, ਦੁੱਧ ਦੀ ਬਰਫੀ ਬਣਦੀ ਆ, ਪੀਲੇ ਰੰਗ ਦਾ ਬੇਸਣ ਹੁੰਦਾ।
ਵੇ ਗੋਲੀ ਲੱਗਣਾ ਨਾ ਹੋਵੇ ਤਾਂ।
ਹੈਂ? ਗੱਲ ਸੁਣ ਮੇਰੀ, ਕੀ ਹੁੰਦਾ?
ਦੁੱਧ ਪੀਣ ਨਾਲ ਰੰਗ ਗੋਰਾ ਹੁੰਦਾ।
ਨਾ ਬਾਬਾ ਜੀ, ਜੇ ਦੁੱਧ ਪੀਣ ਨਾਲ ਰੰਗ ਗੋਰਾ ਹੁੰਦਾ ਹੋਵੇ, ਕੱਟਾ ਕਾਹਤੇ ਕਾਲਾ ਹੁੰਦਾ?
ਵੇ ਗੋਲੀ ਲੱਗਣਾ ਹੋਵੇ ਤਾਂ।
ਸਾਰਿਆਂ ਨਾਲੋਂ ਪਹਿਲਾਂ ਤਾਂ ਉਹ ਪੀਂਦਾ। ਓ ਭਰਾਵਾ, ਇਹਨਾਂ ਦਾ ਟੈਸਟ ਟੂਸਟ ਦਿਖਾ ਮੈਨੂੰ।
ਲਓ ਟੈਸਟ ਦੇਖ ਲਓ।
ਬਹੁਤ ਪੜ੍ਹੀਆਂ ਲਿਖੀਆਂ ਕਿਤੇ।
ਲਓ ਜੀ, ਮੈਂ ਚੰਗੀ ਲੱਗੀ ਤੇ ਤਾੜੀ ਮਾਰ ਦਿਓ। ਲਓ ਹੁਣ ਸੁਣ ਚਿੱਤਰਹਾਰ ਸਦਾ ਬਹਾਰ।
ਹੈਲੋ ਜੀ, ਬਹੁਤ ਸਾਰੇ ਵੈਲ ਵਿਸ਼ਰ ਜੀ, ਤੇ ਹੋਰ ਬਹੁਤ ਸਾਰੇ ਮਾਨ ਜੀ, ਤੇ ਬਹੁਤ ਸਾਰੀ ਵੈਲ ਵਿਸ਼ਰ ਜੀ, ਤੇ ਸੋਨੂ ਸੀਤੋ ਵਾਲੀਆ ਜਿਨ੍ਹਾਂ ਦੀ ਕੈਸਟ ਕੱਲ੍ਹ 12 ਵਜੇ ਆ ਰਹੀ ਹੈ ਜੀ, ਤੇ ਸੋਨੂ ਸੀਤੋ ਵਾਲੀਆ ਦੀ ਕੈਸਟ ਕੱਲ੍ਹ 12 ਵਜੇ ਆ ਰਹੀ ਹੈ ਜੀ, ਤੇ ਹੋਰ ਬਹੁਤ ਸਾਰੇ ਵੈਲ ਵਿਸ਼ਰ ਜੀ, ਤੇ ਜਿਨ੍ਹਾਂ ਇਸ ਘਰ ਦਾ ਮੇਲਾ ਕਰਾਇਆ ਜਾ ਰਿਹਾ ਜੀ, ਤੇ ਜਿਨ੍ਹਾਂ ਇਸ ਘਰ ਦਾ ਉਰਸ ਕਰਾਇਆ ਜਾ ਰਿਹਾ ਜੀ।
ਹਾਂਜੀ, ਹੋਰ ਸਾਰੇ ਮੇਰੇ ਬਹੁਤ ਸਾਰੇ ਵੈਲ ਵਿਸ਼ਰਸ ਹਰਸ਼ ਜਾਰਡਨ ਦੇ ਨਾਂ ਤੇ, ਸਪੈਸ਼ਲੀ ਹੈਪੀ ਦੇ ਨਾਂ ਤੇ, ਹਰਸ਼ ਜਾਰਡਨ ਦੇ ਨਾਂ ਤੇ, ਪਰਮਾਤਮਾ ਇਹਨਾਂ ਨੂੰ ਜਲਦੀ ਜਲਦੀ ਅਮਰੀਕਾ ਦਾ ਜਹਾਜ਼ ਚੜਾਵੇ ਉਹਨਾਂ ਦੇ ਨਾਂ ਤੇ, ਡੀਜੇ ਕਸ਼ਿਸ਼ ਹਰਸ਼ ਰੋਹਿਤ ਦੇ ਨਾਂ ਤੇ, ਤੇ ਸੁੱਖ ਮਹਾਲੋ ਦੇ ਨਾਂ ਤੇ, ਸਪੈਸ਼ਲੀ ਵੈਲ ਵਿਸ਼ਰਸ ਜੀ ਜਤਿੰਦਰ ਸੰਧੂ ਮੂਸਾਪੁਰ ਦੇ ਨਾਂ ਤੇ, ਨਵ ਕਾਮਾ ਦੇ ਨਾਂ ਤੇ, ਗੋਰੀ ਸਾਧ ਦੇ ਨਾਂ ਤੇ, ਤੇ ਹੋਰ ਸਾਰੇ ਮੈਂ ਆ ਬੋਰਡ ਵਾਲੀਆਂ ਸੱਚੀਆਂ ਸਰਕਾਰਾਂ ਦੇ ਨਾਂ ਤੇ, ਗੌਰਵ ਕਬਾੜੀਆ ਉਹਦੇ ਨਾਂ ਤੇ ਬਹੁਤ ਸਾਰੀ ਮਿੰਮਾ ਹੈ ਜੀ। ਤੇ ਸਪੈਸ਼ਲੀ ਵੈਲ ਵਿਸ਼ਰ ਜੀ ਸਾਡੇ ਬਾਬਾ ਜੀ ਵੱਲੋਂ, ਬਾਬਾ ਬਿੱਲੇ ਸ਼ਾਹ ਸੱਚੀਆਂ ਸਰਕਾਰਾਂ ਦੇ ਨਾਂ ਤੇ, ਮੀਆਂ ਸਾਹਿਬ ਵਾਲੇ, ਬਾਬਾ ਬਿੱਲੇ ਸ਼ਾਹ ਜੀ ਮੀਆਂ ਸਾਹਿਬ ਸੱਚੀਆਂ ਸਰਕਾਰਾਂ ਵਾਲੇ ਉਹਨਾਂ ਦੇ ਨਾਂ ਤੇ। ਹਾਂਜੀ, ਸਾਡੇ ਬਾਬਾ ਬਿੱਲੇ ਸ਼ਾਹ ਜੀ ਵੇਲ ਕਰਾ ਰਹੇ ਨੇ ਸ਼ਾਹ ਜਿੰਦਾ ਪੀਰ ਸੱਚੀਆਂ ਸਰਕਾਰਾਂ ਦੇ ਨਾਂ ਤੇ, ਬੋਰਡ ਸਾਹਿਬ ਸੱਚੀਆਂ ਸਰਕਾਰਾਂ ਦੇ ਨਾਂ ਤੇ। ਹੋਰ ਸਾਰੀ ਮੈਂ ਜੀ ਸਾਈਂ ਅਮਰੀਕ ਸਿੰਘ ਜੀ ਪੀਰ
ਮੀਂਹ ਆ ਗਿਆ ਮੀਂਹ।
ਪੀਏਪੀ ਪੰਜਾਬ ਪੁਲਿਸ ਵਾਲੇ, ਉਹਨਾਂ ਦੇ ਨਾਂ ਤੇ ਬਹੁਤ ਸਾਰੇ ਮਿਲਣਾ ਹੈ ਜੀ। ਸੋ ਅਗਲੀ ਪੇਸ਼ਕਸ਼ ਮੈਡਮ ਮਾਨਵੀ ਫਰੋਮ।
ਸੋ ਲਾ ਦੇ ਚਿੱਤਰਹਾਰ ਸਦਾ ਬਹਾਰ ਪੀਰ ਪੀਰਾਂ ਦੇ ਪੀਰ ਦਸਤਗੀਰ 11ਵੀਂ ਵਾਲੀ ਸਰਕਾਰ ਦਾ ਕਲਾਮ, ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ, ਜਰਾ ਮੱਲਿਆ ਦੁਬਾਰਾ ਪਾ ਦੇ ਖੈਰ ਮੰਗਤੀ ਨੂੰ। ਲਾ ਦਿਓ ਜੀ।
ਮੇਰੀ ਵਿਗੜੀ ਗੱਲ ਬਣਾ ਮੀਰਾ, ਮੈਨੂੰ ਸੀਨੇ ਦੇ ਨਾਲ ਲਾ ਮੀਰਾ। ਸ਼ਾਹੇ ਜਿਲਾਨੀ, ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ। ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ। ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ। ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ। ਤੇਰਾ ਮਲਿਆ ਦੁਬਾਰਾ ਪਾ ਦੇ ਖੈਰ ਮੰਗਤੀ ਨੂੰ। ਤੇਰਾ ਮਲਿਆ ਦੁਬਾਰਾ ਪਾ ਦੇ ਖੈਰ ਮੰਗਤੀ ਨੂੰ। ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ। ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ। ਮੇਰੇ ਸ਼ਾਹੇ ਜਿਲਾਨੀ ਪਾ ਦੇ ਖੈਰ ਮੰਗਤੀ ਨੂੰ। ਸੁਣ ਫਰਿਆਦ ਪੀਰਾਂ ਦੇ ਪੀਰਾ, ਸੁਣ ਫਰਿਆਦ ਪੀਰਾਂ ਦੇ ਪੀਰਾ, ਕਿੰਨੇ ਆਖ ਸੁਣਾਵਾਂ ਤੈਨੂੰ। ਸੋਹਣੇ ਮੀਰਾ, ਆਖ ਸੁਣਾਵਾਂ ਤੈਨੂੰ। ਸੋਹਣੇ ਮੀਰਾ, ਆਖ ਸੁਣਾਵਾਂ ਤੈਨੂੰ। ਤੇਰੇ ਜਿਹਾ ਮੈਨੂੰ ਨਜ਼ਰ ਨਾ ਆਵੇ, ਤੇਰੇ ਜਿਹਾ ਮੈਨੂੰ ਨਜ਼ਰ ਨਾ ਆਵੇ। ਮੀਰਾ ਮੈਂ ਜਿਹਾ ਲੱਖ ਤੈਨੂੰ। ਸੋਹਣੇ ਖੋਲ ਨਾ ਕਾਗਜ਼ ਗੱਡੀਆਂ ਵਾਲੇ, ਖੋਲ ਨਾ ਕਾਗਜ਼ ਗੱਡੀਆਂ ਵਾਲੇ, ਮੀਰਾਂ ਦਰ ਤੋਂ ਤੱਕ ਨਾ ਮੈਨੂੰ। ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਤੂੰ ਬਖਸ਼ੇਂਦਾ ਤੈਨੂੰ। ਮੇਰੇ ਸ਼ਾਹੇ ਗਿਲਾਨੀ ਪਾ ਦੇ ਖੈਰ ਮੰਗਤੀ, ਮੇਰੇ ਸ਼ਾਹੇ ਗਿਲਾਨੀ ਪਾ ਦੇ ਖੈਰ ਮੰਗਤੀ, ਮੇਰੇ ਸ਼ਾਹੇ ਗਿਲਾਨੀ ਪਾ ਦੇ ਖੈਰ ਮੰਗਤੀ। ਤੇਰਾ ਮਲਿਆ ਦੁਆਰਾ ਪਾ ਦੇ ਖੈਰ ਮੰਗਤੀ, ਤੇਰਾ ਮਲਿਆ ਦੁਆਰਾ ਪਾ ਦੇ ਖੈਰ ਮੰਗਤੀ। ਮੇਰੇ ਸ਼ਾਹੇ ਗਿਲਾਨੀ ਪਾ ਦੇ ਖੈਰ ਮੰਗਤੀ, ਮੇਰੇ ਸ਼ਾਹੇ ਗਿਲਾਨੀ ਪਾ ਦੇ ਖੈਰ ਮੰਗਤੀ, ਮੇਰੇ ਸ਼ਾਹੇ ਗਿਲਾਨੀ ਪਾ ਦੇ ਖੈਰ ਮੰਗਤੀ। ਯਾ ਗੌਸ ਸਕਲੈਨ ਮੀਰਾਂ ਦੀ, ਯਾ ਗੌਸ ਸਕਲੈਨ ਮੀਰਾਂ ਦੀ, ਦੱਸੋ ਤੇ।